ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਟਿਆਲਾ ਦੇ ਵਿੱਚ ਜਿਹੜਾ ਪਿਛਲੇ ਦਿਨੀ ਲਾਈਵ ਹੋਏ ਸੀ, ਜਿਹੜੇ ਇੱਕ ਘਰ ਨੂੰ ਅੱਗ ਲੱਗੀ ਸੀ, ਰਾਤ ਅੱਗ ਲੱਗਣ ਕਰਕੇ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ ਸੀ। ਅੱਜ khalsa aid ਦੀ ਟੀਮ ਉਸ ਘਰ ਵਿੱਚ ਪਹੁੰਚੀ ਆ। ਜਿੱਦਾਂ ਕਿਤੇ ਵੀ ਕੁਦਰਤੀ ਆਫਤ ਆਉਂਦੀ ਹੈ ਤੇ khalsa aid ਦੀ ਟੀਮ ਉੱਥੇ ਅਸੈਸਮੈਂਟ ਕਰਕੇ ਜੋ ਸਮੇਂ ਦੀ ਲੋੜ ਆ ਉਹ ਲੈ ਕੇ ਉੱਥੇ ਪਹੁੰਚਦੀ ਆ। ਅੱਜ ਅਸੀਂ ਵੀ ਇਸ ਘਰ ਦੇ ਵਿੱਚ ਪਹੁੰਚੇ ਹਾਂ, ਬੱਚਿਆਂ ਦੇ ਕੱਪੜੇ ਲੈ ਕੇ ਆ, ਰਜਾਈਆਂ ਵਾ, ਕੰਬਲ ਆ, ਭਾਂਡਿਆਂ ਦਾ ਸੈੱਟ ਆ, ਇਹ ਉਸ ਭੈਣ ਦੇ ਸੂਟ ਆ, ਕੋਟੀਆਂ, ਇਹ ਗੱਦੇ ਆ, ਬਾਲਟੀਆਂ ਵਾ। ਉਧਰ ਜੇ ਆਪਾਂ ਗੱਲ ਕਰੀਏ ਤੇ ਇਹਨਾਂ ਦੇ ਜਿਹੜੇ ਕਿਚਨ ਦਾ ਵੀ ਸਾਰਾ ਸਮਾਨ ਇਹ ਰਸਤ ਲੈ ਕੇ ਅਸੀਂ ਆਏ ਆ। ਆਟਾ ਵਾ, ਆ ਕਿਚਨ 'ਚ ਵਰਤਣ ਵਾਲਾ ਸਮਾਨ, ਪਰਿਵਾਰ ਵਾਸਤੇ ਜੁੱਤਿਆਂ ਦੇ ਜੋੜੇ ਆ, ਸਾਬਣ ਆ, ਪੇਸਟਾਂ ਵਾ, ਲੋੜ ਅਨੁਸਾਰ ਜਿਹੜਾ ਘਰ ਦੇ ਵਿੱਚ ਵਰਤਣ ਵਾਲਾ ਉਹ ਸਾਰਾ ਸਮਾਨ ਅਸੀਂ ਅੱਜ ਲੈ ਕੇ ਉਹ ਪਰਿਵਾਰ ਨੂੰ ਦੇਣ ਆਏ ਆ। ਉਸ ਭੈਣ ਨੂੰ ਇੱਕ ਹੌਸਲਾ ਦਿੱਤਾ ਵਾ ਕਿ ਚਲੋ ਜੋ ਹੋ ਗਿਆ, ਪਰ ਅਸੀਂ ਹੋਰ ਵੀ ਉਹਨਾਂ ਦੀ ਕਿਤੇ ਸਪੋਰਟ ਹੋਈ ਆ ਤੇ ਇਹ ਜਿਹੜੀ ਸਪੋਰਟ ਆ ਅੱਜ khalsa aid ਵੱਲੋਂ ਹੋਈ ਆ। ਤੇ ਅਸੀਂ ਅੱਜ ਉਹ ਭੈਣ ਨਾਲ ਗੱਲ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਇਹ ਭੈਣ ਦੇ ਪੰਜ ਪ- ਬੱਚੇ ਆ, ਦੋ ਜਣੇ ਆਪ ਆ, ਇੱਕ ਇਹ ਜਿਹੜਾ ਵੀਰ ਇਹਨਾਂ ਦੇ ਨਾਲ ਇਹਦਾ ਦਿਓਰ ਆ ਜਿਹੜਾ ਗੂੰਗਾ ਵਾ, ਬੋਲ ਨਹੀਂ ਸਕਦਾ, ਇਹ ਉਹਦਾ ਵੀ ਇਸੇ ਘਰ ਤੋਂ ਗੁਜ਼ਾਰਾ ਚੱਲਦਾ ਸੀ। ਕੁੱਲ ਇਸ ਪਰਿਵਾਰ ਦੇ ਘਰ ਦੇ ਵਿੱਚ ਅੱਠ ਨੌ ਜਣੇ ਸੀ ਜਿਹੜਾ ਇਸ ਦੁਕਾਨ ਤੋਂ ਗੁਜ਼ਾਰਾ ਕਰਦੇ ਸੀ। ਅਸੀਂ ਦੁਕਾਨ ਤੇ ਵੀ ਜਾ ਕੇ ਉਹ ਦਿਖਾਵਾਂਗੇ ਸੀਨ, ਜਿੱਥੇ ਰੋਜ਼ ਆਪਣੀ ਕਮਾਈ ਕਰਕੇ ਇਸ ਪਰਿਵਾਰ ਦੇ ਗੁਜ਼ਾਰੇ ਚੱਲਦੇ ਸੀ। ਬੱਚੇ ਸਕੂਲੇ ਪੜ੍ਹਨ ਜਾਂਦੇ ਸੀ ਤੇ ਬਾਕੀ ਜਿਹੜੇ ਸੀ ਜੋ ਵੀ ਖਰਚੇ ਸੀ ਇਹਨਾਂ ਦੇ ਚੱਲਦੇ ਸੀ। ਭੈਣ ਜੀ, ਇੰਨਾ ਕੁ ਸਮਾਨ ਜਿਹੜਾ ਤੁਹਾਡੇ ਕੋਲ ਲੈ ਕੇ ਆਏ ਆ khalsa aid ਵੱਲੋਂ, ਜਿਹੜੀ ਅਸੀਂ ਤੁਹਾਨੂੰ ਉਸ ਦਿਨ ਕਹਿ ਕੇ ਗਏ ਸਾਂ ਤੁਹਾਡੀ ਸਪੋਰਟ ਕਰਾਂਗੇ, ਤੁਸੀਂ ਕੀ ਕਹਿਣਾ ਚਾਹੁੰਦੇ khalsa aid ਨੂੰ?
ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਭਾਜੀ। ਮੇਰੇ ਘਰ 'ਚ ਤਾਂ ਕੁਛ ਵੀ ਨਹੀਂ ਰਿਹਾ ਸੀਗਾ। ਤੁਸੀਂ ਮੇਰੇ ਬੱਚਿਆਂ ਵਾਸਤੇ ਕੱਪੜੇ, ਬਿਸਤਰੇ, ਜੁੱਤੇ, ਆਹ ਕੋਟੀਆਂ, ਸਵੈਟਰ, ਰਾਸ਼ਨ ਲੈ ਕੇ ਆਏ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੇਰੇ ਵਾਸਤੇ ਇੰਨਾ ਕੁਛ ਕੀਤਾ। ਨਹੀਂ ਤਾਂ ਪੰਜ ਛੇ ਦਿਨਾਂ ਤੋਂ ਅਸੀਂ ਰੋਡ 'ਤੇ ਹੀ ਬੈਠੇ ਸੀਗੇ, ਖਾਣ ਨੂੰ ਕੁਛ ਵੀ ਨਹੀਂ ਸੀਗਾ। ਮੈਂ ਬਹੁਤ ਬਹੁਤ ਦਿਲ ਤੋਂ ਤੁਹਾਡਾ, ਮੇਰੇ ਬੱਚਿਆਂ ਦੀ ਤਰਫ ਤੋਂ, ਮੇਰੇ ਘਰ ਵਾਲੇ ਦੀ ਤਰਫ ਤੋਂ, ਮੇਰੇ ਪਰ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਹਾਨੇ ਸਾਡੀ ਇੰਨੀ ਹੈਲਪ ਕੀਤੀ ਹੈ। ਮੇਰਾ ਘਰ ਦਾ ਗੁਜ਼ਾਰਾ ਚੱਲਣ ਲਾਇਕ, ਤੁਹਾਨੂੰ ਸਾਨੂੰ ਬੈਠਣ ਲਾਇਕ ਕੁਛ ਤੁਹਾਨੇ ਇੰਨੀ ਹੈਲਪ ਕੀਤੀ ਸਾਡੀ। ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਬਹੁਤ ਬਹੁਤ ਦਿਲ ਤੋਂ ਆਪਣੇ ਅਰਦਾਸ ਕਰਦੀ ਹਾਂ ਕਿ ਤੁਸੀਂ ਐਵੇਂ ਹੀ ਲੋਕਾਂ ਦਾ ਭਲਾ ਕਰੋ, ਸਾਡੇ ਵਰਗੇ ਗਰੀਬ ਬੰਦਿਆਂ ਦਾ, ਜਿਨ੍ਹਾਂ ਨੂੰ ਕੋਈ ਸਹਾਰਾ ਹੀ ਨਹੀਂ ਹੈਗਾ। ਅਸੀਂ ਬਹੁਤ ਪ੍ਰਸ਼ਾਸਨ ਦੀ ਤਰਫ ਤੋਂ ਸਾਨੂੰ ਕੋਈ ਉਹ ਨਹੀਂ ਮਿਲਿਆ, ਪਰ ਤੁਹਾਡੀ ਤਰਫ ਤੋਂ ਸਾਨੂੰ ਦੋ ਦਿਨਾਂ ਦੇ ਅੰਦਰ ਅੰਦਰ ਇੰਨਾ ਸਹਾਰਾ ਮਿਲਿਆ ਵੀਰੇ, ਮੈਂ ਤੁਹਾਡਾ ਬਹੁਤ ਧੰਨਵਾਦ, ਬਹੁਤ ਜ਼ਿਆਦਾ ਤੁਹਾਡਾ ਸ਼ੁਕਰਗੁਜ਼ਾਰ ਹਾਂ। ਦੋ ਦਿਨਾਂ ਦੇ ਅੰਦਰ ਅੰਦਰ ਤੁਸੀਂ ਸਾਡੇ ਕੋਲ ਪਹੁੰਚ ਗਏ, ਮੈਂ ਤੁਹਾਡਾ ਬਹੁਤ ਦਿਲ ਤੋਂ ਧੰਨਵਾਦ ਕਰਦੀ ਹਾਂ ਵੀਰੇ।
ਜੇ ਅਸੀਂ ਇਹ ਪਰਿਵਾਰ ਦੀ ਗੱਲ ਕਰੀਏ, ਬਹੁਤ ਮਿਹਨਤੀ ਪਰਿਵਾਰ ਆ। ਇਸ ਪਰਿਵਾਰ ਨੇ ਕਰੋਨਾ ਤੋਂ ਪਹਿਲਾਂ ਇਹਨਾਂ ਨੇ ਗੁਜਰਾਤ ਦੇ ਵਿੱਚ ਇੱਕ ਇਹਨਾਂ ਦਾ ਰੋਡ 'ਤੇ ਢਾਬਾ ਸੀ, ਜਿਹੜਾ ਕਰੋਨਾ ਦੇ ਟਾਈਮ ਸਾਰਾ ਲੋਕਡਾਊਨ ਹੋਣ ਕਰਕੇ ਬੰਦ ਹੋ ਗਿਆ ਤੇ ਇਸ ਪਰਿਵਾਰ ਨੂੰ ਦੁਬਾਰਾ ਇੱਥੇ ਆਣ ਕੇ ਕੰਮ ਸ਼ੁਰੂ ਕਰਨਾ ਪਿਆ। ਆਪਾਂ ਦੋ ਮਿੰਟ ਲਈ ਜਿਹੜੀ ਇਹ ਦੁਕਾਨ 'ਤੇ ਰੇਹੜੀ ਲਾਉਂਦੇ ਸੀ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਉੱਥੇ ਇਹ ਕੰਮ ਕਰਦੇ ਸੀ ਤੇ ਇਹਨਾਂ ਦੇ ਪਰਿਵਾਰ ਦਾ ਸਾਰਾ ਗੁਜ਼ਾਰਾ ਚੱਲਦਾ ਸੀ। ਸਾਧ ਸੰਗਤ ਜੀ, ਇਹ ਉਹ ਜਗ੍ਹਾ ਵਾ ਜਿੱਥੇ ਭੈਣ ਆਪਣਾ ਗੁਜ਼ਾਰਾ ਕਰਦੀ ਸੀ ਤੇ ਬੱਚਿਆਂ ਦਾ ਗੁਜ਼ਾਰਾ ਹੁੰਦਾ ਸੀ। ਹੁਣ ਇਹਨਾਂ ਲਈ ਇਹ ਸਾਰਾ ਕੁਝ ਖਤਮ ਹੋ ਗਿਆ ਵਾ ਤੇ ਇਹ ਅਸੀਂ ਅਰਦਾਸ ਕਰਦੇ ਹਾਂ ਵੀ ਥੋੜ੍ਹੇ ਸਮੇਂ ਤੱਕ ਸੰਗਤ ਦੇ ਸਹਿਯੋਗ ਨਾਲ ਅਸੀਂ ਇਹਨਾਂ ਨੂੰ ਇੱਥੇ ਦੁਬਾਰਾ ਜਿਹੜਾ ਕਿਰਤ ਕਰਦੇ ਸੀ ਉਹਦੇ ਵਿੱਚ ਵੀ ਇਹਨਾਂ ਦੀ ਸਪੋਰਟ ਕਰਾਂਗੇ, ਤਾਂ ਕਿ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਆਪ ਦੁਬਾਰਾ ਕਰਿਆ ਕਰਨ। ਇਹ ਸਾਰਾ ਕੁਝ ਸੰਗਤ ਦੇ ਸਹਿਯੋਗ ਨਾਲ ਹੀ ਹੋਣਾ ਵਾ। ਜਦੋਂ ਇਹ ਭੈਣ ਹੁਣ ਉਦਣ ਦਾ ਅਸੀਂ ਦੇਖਿਆ ਸੀ, ਉਹ ਆਂਹਦੀ ਸੀ ਮੈਂ ਦੁਕਾਨ 'ਤੇ ਜਾ ਕੇ ਵੀ ਰੋਂਦੀ ਹਾਂ ਤੇ ਆਪਣੇ ਘਰ ਬਹਿ ਕੇ ਵੀ ਰੋਂਦੀ ਹਾਂ, ਕਿਉਂਕਿ ਘਰ ਜਿਹੜਾ ਥੋੜ੍ਹਾ ਬਹੁਤਾ ਨੁਕਸਾਨ ਹੋ ਜੇ, ਬੰਦਾ ਇੱਕ ਚੀਜ਼ ਬਚ ਜੇ ਤੇ ਉਹਨੂੰ ਸਰਵਾਈਵ ਕਰ ਲੈਂਦਾ, ਪਰ ਹੁਣ ਇੱਥੇ ਘਰ ਵੀ ਸੜ ਗਿਆ, ਜਿਹੜੀ ਕੋ ਜਮ੍ਹਾਂ ਪੂੰਜੀ ਅੰਦਰ ਰੱਖੀ ਸੀ ਉਹ ਵੀ ਸੜ ਗਈ ਆ ਤੇ ਘਰ ਦੀ ਛੱਤ ਵੀ ਡਿੱਗ ਗਈ ਆ। ਨਾ ਰਹਿਣ ਲਈ ਆ, ਨਾ ਖਾਣ ਲਈ ਆ, ਨਾ ਪਹਿਨਣ ਲਈ ਆ, ਨਾ ਕੋਈ ਗਾੜੀ ਕਮਾਈ ਦਾ ਸਾਧਨ ਆ। ਤੇ ਇਸ ਪਰਿਵਾਰ ਲਈ ਅੱਜ ਇੰਨੀ ਕੁ ਸਪੋਰਟ khalsa aid ਵੱਲੋਂ ਹੋਈ ਆ। ਆਉਣ ਵਾਲੇ ਸਮੇਂ ਵਿੱਚ ਆਪਾਂ ਉਹਨਾਂ ਦੀ ਜਿਹੜੀ ਦੁਕਾਨ ਨੂੰ ਦੁਬਾਰਾ ਚਾਲੂ ਕਰਕੇ ਦੇਵਾਂਗੇ ਤਾਂ ਕਿ ਇਹ ਪਰਿਵਾਰ ਦਾ ਗੁਜ਼ਾਰਾ ਵਧੀਆ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।